ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਤੇ ਲੋ ਜੀ, ਇੱਥੇ ਮਾਰਨਿੰਗ ਦਾ ਟਾਈਮ ਸੀਗਾ, ਟਾਈਮ ਹੋਇਆ ਸੀਗਾ ਤਕਰੀਬਨ ਇੱਥੇ ਛੇ ਵਜੇ ਹੋਏ ਸੀਗੇ ਤੇ ਧਾਰਾਂ ਦਾ ਕੰਮ ਆਪਾਂ ਨਿਬੇੜ ਲਿਆ ਸੀਗਾ ਤੇ ਕੱਪੜੇ ਮੈਂ ਧੋ ਲਏ ਸੀ। ਤੇ ਉਸ ਤੋਂ ਬਾਅਦ ਹੁਣ ਲੱਗਿਆ ਸੀ ਇੱਥੇ ਮੱਝਾਂ ਬੰਨ੍ਹਣ, ਕਿਉਂਕਿ ਅਸੀਂ ਲੇਟ ਜ਼ਿਆਦਾ ਨਹੀਂ ਕਰਦੇ ਹੁੰਦੇ, ਤਾਂ ਕਰਕੇ ਅਸੀਂ ਜਲਦੀ ਛੇ ਕੁ ਵਜੇ ਨੂੰ ਧਾਰਾਂ ਕੱਢ ਕੇ ਮੱਝਾਂ ਬੰਨ੍ਹ ਦਿੰਦੇ ਹੁੰਦੇ ਹਾਂ। ਸਾਢੇ ਪੰਜ, ਪੌਣੇ ਛੇ, ਛੇ ਦੇ ਵਿੱਚ ਵਿੱਚ ਬਸ ਇਹ ਬੰਨ੍ਹ ਦਿੰਦੇ ਹੁੰਦੇ ਹਾਂ। ਲੋ ਜੀ, ਇੱਥੇ ਮੈਂ ਮੰਮੀ ਉੱਧਰ ਚਲੇ ਗਏ ਸੀਗੇ ਦੂਜੇ ਘਰ ਤੇ ਅਸੀਂ ਦੋਨੋਂ ਜਣੀਆਂ ਮੱਝਾਂ ਨੇ ਜਿਹੜੀਆਂ ਉਹ ਬੰਨ੍ਹ ਰਹੇ ਹਾਂ, ਕਿਉਂਕਿ ਸੀਜ਼ਨ ਦਾ ਕੰਮ ਹੋਣ ਕਰਕੇ ਕਈ ਵਾਰੀ ਆਪ ਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਨੇ ਤੇ ਸਭ ਕੁਝ ਮੈਨੇਜ ਕਰਨਾ ਪੈਂਦਾ ਕਿ ਕਿਸ ਤਰ੍ਹਾਂ ਆਪਾਂ ਕਿਹੜਾ ਕੰਮ ਕਰਨਾ। ਤੇ ਲਓ ਜੀ, ਆਪਾਂ ਹੁਣ ਮੱਝਾਂ ਬੰਨ੍ਹ ਦਈਏ ਤੇ ਫਿਰ ਅੱਗੇ ਆਪਾਂ ਕੰਟੀਨਿਊ ਰੱਖਾਂਗੇ। ਬਣਾ ਆਈ ਸੀਗੀ, ਕਿਉਂਕਿ ਦੂਜੇ ਘਰ ਜਾ ਕੇ ਬਹੁਤ ਜ਼ਿਆਦਾ ਕੰਮ ਖਰਾਬ ਕਰਨ ਲੱਗ ਜਾਂਦੀਆਂ ਨੇ, ਫਿਰ ਇੱਕ ਦੂਜੇ ਨਾਲ ਭਿੜਨ ਲੱਗ ਜਾਂਦੀਆਂ ਨੇ, ਤਾਂ ਕਰਕੇ ਉੱਥੇ ਦੋ ਜਣਿਆਂ ਦਾ ਹੋਣਾ ਜ਼ਰੂਰੀ ਹੈ। ਤੇ ਲਓ ਜੀ, ਉਸ ਤੋਂ ਬਾਅਦ ਲੱਗੇ ਸੀਗੇ ਮੈਂ ਇੱਥੇ ਟੋਕਰੇ ਭਰਨ ਵਾਸਤੇ, ਕਿ ਆ ਕੇ ਮੰਮੀ ਫਿਰ ਸੰਭਰ ਲੈਣਗੇ ਤੇ ਮੈਂ ਇੱਥੇ ਟੋਕਰੇ ਭਰ ਦੂੰਗੀ। ਉਸ ਤੋਂ ਬਾਅਦ ਅੰਬਰ ਨੂੰ ਵੀ ਤਿਆਰ ਕਰਕੇ ਸਕੂਲ ਭੇਜਣਾ ਹੈ। ਉਸਦੀ ਵੈਨ ਆ ਜਿਹੜੀ ਉਹ ਵੀ ਜਲਦੀ ਆ ਜਾਂਦੀ ਆ, ਸੱਤ ਕੁ ਵਜੇ ਤਕਰੀਬਨ ਬੱਸ ਉਹਦੀ ਆ ਜਾਂਦੀ ਹੁੰਦੀ ਹੈ। ਤੇ ਹੁਣ ਮੈਂ ਉਠਾ ਦਿੱਤਾ ਸੀ, ਸਿਰ ਵਗੈਰਾ ਵਾਹੁਣਾ ਹੁੰਦਾ ਜਾਂ ਪਟਕਾ ਬੰਨ੍ਹਣਾ ਹੁੰਦਾ, ਬਾਕੀ ਨਹਾ ਕੇ ਡਰੈਸ ਵਗੈਰਾ ਹੁਣ ਉਹ ਆਪਣੀ ਖੁਦ ਪਾ ਲੈਂਦੀ। ਮਾਰਨਿੰਗ ਟਾਈਮ ਕਾਫੀ ਜ਼ਿਆਦਾ ਕੰਮ ਹੋ ਜਾਂਦਾ ਹੁੰਦਾ, ਫਿਰ ਵੀ ਕੰਮ ਆਪਣੇ ਨੇ ਜਿਹੜੇ ਸਾਰੇ ਕਰਦੇ ਕਰਦੇ ਆਪਣੇ ਲੇਟ ਹੋ ਜਾਂਦੇ ਹੁੰਦੇ ਨੇ। ਲੋ ਜੀ, ਉੱਧਰ ਕੰਮ ਕਰਵਾਉਣ ਤੋਂ ਬਾਅਦ ਮੈਂ ਲੱਗੀ ਸੀਗੀ ਹੁਣ ਇੱਥੇ ਕੱਪੜੇ ਸੁੱਕਣੇ ਪਾਉਣ। ਧੋ ਮੈਂ ਲਏ ਸੀਗੇ ਪਹਿਲਾਂ, ਪਹਿਲਾਂ ਮੈਂ ਮੰਮੀ ਨਾਲ ਧਾਰ ਕਢਵਾਈ, ਉਸ ਤੋਂ ਬਾਅਦ ਫਿਰ ਕੱਪੜੇ ਧੋਤੇ, ਕਿਚਨ ਦਾ ਕੰਮ ਕੀਤਾ। ਕਾਫੀ ਜ਼ਿਆਦਾ ਹੋ ਜਾਂਦਾ ਹੁੰਦਾ, ਕਿਚਨ 'ਚ ਵੀ ਦੇਖਣਾ ਹੁੰਦਾ, ਮੱਝਾਂ ਕੰਨੀ ਵੀ ਜਾਣਾ ਹੁੰਦਾ, ਬੱਚੇ ਨੂੰ ਵੀ ਦੇਖਣਾ ਹੁੰਦਾ ਤੇ ਆਪਣੇ ਕੱਪੜੇ ਵੀ ਧੋਣੇ ਹੁੰਦੇ ਨੇ। ਵਿਹੜੇ ਦੀ ਸਾਫ਼ ਸਫਾਈ ਹੈ ਜਿਹੜੀ ਸਾਰੀ ਤਕਰੀਬਨ ਹੋ ਗਈ ਸੀਗੀ। ਇੱਥੇ ਪੈਪ ਆ ਜਿਹੜਾ ਉਹ ਲਗਾ ਦਿੱਤਾ ਸੀਗਾ, ਕਿਉਂਕਿ ਪਾਣੀ ਵਾਲਾ ਸੀਗਾ ਜਿਹੜਾ ਆਪਣੇ ਆਉਂਦੀ ਹੁੰਦੀ ਸਰਕਾਰੀ ਟੂਟੀ, ਉਹ ਲਾ ਕੇ ਅਸੀਂ ਟੈਂਕੀ ਭਰ ਲੈਂਦੇ ਹੁੰਦੇ ਹਾਂ ਕੱਪੜੇ ਧੋਣ ਵਾਸਤੇ। ਤੇ ਜਦੋਂ ਉਹ ਆਊਗੀ ਤੇ ਫਿਰ ਇੱਧਰ ਪਾਣੀ ਪੈ ਜਾਣਾ। ਲੋ ਜੀ, ਆਪਾਂ ਕੱਪੜੇ ਨੇ ਜਿਹੜੇ ਤਕਰੀਬਨ ਸਾਰੇ ਨੇ ਸੁੱਕਣੇ ਪਾ ਦਿੱਤੇ।
ਤੇ ਅੰਬਰ ਦੇ ਟਾਈਮ ਵੀ ਹੋਣ ਵਾਲਾ ਸੀਗਾ ਸਕੂਲ ਜਾਣ ਦਾ, ਤੇ ਖਾਣਾ ਵਗੈਰਾ ਉਹਦਾ ਹੁਣ ਰੋਟੀ ਰੋਟੀ ਰਹਿੰਦੀ ਸੀਗੀ ਬਣਾਉਣੀ, ਬਸ ਉਹ ਵੀ ਬਣਾ ਕੇ ਆਪਾਂ ਤਿਆਰ ਕਰ ਦੇਵਾਂਗੇ। ਜ਼ਿਆਦਾ ਕੁਝ ਨਹੀਂ ਲੈ ਕੇ ਜਾਂਦਾ ਹੁੰਦਾ ਉਹ, ਕਿਉਂਕਿ ਜਦੋਂ ਠੰਡਾ ਹੋ ਜਾਂਦਾ ਖਾਣਾ ਤਾਂ ਬੱਚੇ ਨਹੀਂ ਖਾਂਦੇ ਹੈਗੇ, ਤਾਂ ਕਰਕੇ ਫਿਰ ਉਹ ਬਸ ਥੋੜ੍ਹਾ ਟਿਫਨ ਹੀ ਲੈ ਕੇ ਜਾਂਦਾ ਹੁੰਦਾ। ਕੱਪੜੇ ਨੇ ਆਪਣੇ ਜਿਹੜੇ ਤਕਰੀਬਨ ਧੋਤੇ ਗਏ ਤੇ ਸੁੱਕਣੇ ਆਪਾਂ ਨੇ ਪਾ ਦਿੱਤੇ ਨੇ। ਮੈਂ ਇੱਕ ਬਹੁਤ ਦਿਨ ਹੋ ਗਏ ਨਾ ਦੇਖਦਿਆਂ ਨੂੰ, ਤੇ ਭੈਣ ਗੁਰਮੀਤ ਕੌਰ ਪਿੰਡ ਪੰਜਾਬ ਦੇ ਵਾਲੇ ਨੇ ਜਿਹੜੇ, ਉਹਨਾਂ ਦੀ ਵੀਡੀਓਜ਼ ਨੇ ਜਿਹੜੀਆਂ, ਪਤਾ ਉਹਨਾਂ ਦੀ ਫੇਸ ਵੈਲਿਊ ਬਣ ਚੁੱਕੀ ਹੈ ਨਾ, ਕਿੰਨਾ ਸਾਲ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ YouTube 'ਤੇ। ਵਧੀਆ ਲੱਗਦਾ ਦੇਖਣਾ ਉਹਨਾਂ ਨੂੰ, ਅਸੀਂ ਸ਼ੁਰੂ ਤੋਂ ਦੇਖਦੀ ਆ ਰਹੀ ਹਾਂ ਮੈਂ ਵੀ। ਕਦੇ ਕੋਈ ਗਲਤ ਵੀਡੀਓ ਉਹਨਾਂ ਨੇ ਅਪਲੋਡ ਨਹੀਂ ਕੀਤੀ ਹੈਗੀ। ਸਾਰੀਆਂ ਨਾ ਕਿਸੇ ਨਾ ਕਿਸੇ ਵੀਡੀਓ 'ਚੋਂ ਹਰੇਕ 'ਚ ਜਾਣਕਾਰੀ ਕਿਸੇ ਨਾ ਕਿਸੇ ਗੱਲ ਬਾਰੇ ਜ਼ਰੂਰ ਦਿੰਦੇ ਰਹਿੰਦੇ ਨੇ, ਤੇ ਵਧੀਆ ਹੁੰਦੀਆਂ ਨੇ ਉਹਨਾਂ ਦੀਆਂ ਵੀਡੀਓਜ਼। ਤੇ ਕਾਫੀ ਉਹਨਾਂ ਨੂੰ ਮੈਸੇਜ, ਗਲਤ ਕਮੈਂਟ ਵੀ ਆਉਂਦੇ ਨੇ ਨਾ, ਪਰ ਹੁਣ ਰਿਪਲਾਈ ਨੇ ਜਿਹੜੇ ਉਹ ਦੇਣਾ ਬਹੁਤ ਵਧੀਆ, ਉਹਨਾਂ ਨੂੰ ਰਿਪਲਾਈ ਦਿੰਦੇ ਨੇ ਜੋ ਗਲਤ ਨੈਗੇਟਿਵ ਕਮੈਂਟ ਕਰਦੇ ਨੇ। ਤੇ ਇਸੇ ਤਰ੍ਹਾਂ ਇੱਕ ਭੈਣ ਉਹਨਾਂ ਦੇ ਹੀ ਘਰਾਂ ਵਿੱਚੋਂ ਨੇ, ਰਾਜਵਿੰਦਰ ਬਲੌਗਸ ਵਾਲੇ ਨੇ ਜਿਹੜੇ, ਤੇ ਉਹਨਾਂ ਦੀ ਬਲੌਗਸ 'ਤੇ ਕਾਫੀ ਕਮੈਂਟ ਆਉਂਦੇ ਨੇ, ਆਪਾਂ ਦੇਖਦੇ ਹਾਂ ਹੈ ਨਾ ਵੀ ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ, ਬਟ ਨਹੀਂ, ਇੱਦਾਂ ਨਹੀਂ। ਉਹਨਾਂ ਦੀ ਫੈਮਿਲੀ ਮੈਟਰਸ ਹੁੰਦੇ ਨੇ, ਕਿਸੇ ਦੀ ਥੋੜ੍ਹੀ ਬਹੁਤੀ ਆਪਸ ਦੇ ਵਿੱਚ ਅਣਬਣ ਹੋ ਜਾਂਦੀ ਆ, ਪਰ ਇੱਦਾਂ ਕਿਸੇ ਨੂੰ ਕਮੈਂਟ ਨਹੀਂ ਕਰਨਾ ਚਾਹੀਦਾ, ਜਿਵੇਂ ਗੁਰਮੀਤ ਭੈਣ ਨੂੰ ਵੀ ਕਰਦੇ ਨੇ ਕਿ ਉਹ ਫੁਕਰੀ ਹੈ। ਤੁਸੀਂ ਮਾਰ ਲਓ ਫੁਕਰੀ, ਜੇ ਕਿਸੇ ਨੇ ਮਾਰਨੀ ਹੈ ਤਾਂ ਮਾਰ ਸਕਦੇ ਹੋ, ਉਹਨਾਂ ਨੇ ਕਿਹੜਾ ਕਿਸੇ ਨੂੰ ਮਨਾ ਕੀਤਾ। ਪਰ ਇੱਦਾਂ ਕਿਸੇ ਨੂੰ ਕਮੈਂਟ ਕਰਕੇ ਜਾ ਕੇ ਬੋਲਣਾ ਨਾ ਵਧੀਆ ਗੱਲ ਨਹੀਂ ਹੁੰਦੀ। YouTube 'ਤੇ ਹਰ ਇੱਕ ਦਾ ਮੇਰੇ ਹਿਸਾਬ ਨਾਲ ਤਾਂ ਜੀ ਚੈਨਲ ਹੋਊਗਾ ਹੀ ਹੋਊਗਾ। ਅੱਜ ਕੱਲ੍ਹ ਕੋਈ ਨਹੀਂ ਐਸਾ ਹੈਗਾ ਵੀ ਜਿਹਨੇ ਕਿਸੇ ਨੇ ਇਹ ਚੀਜ਼ ਨਾ ਸ਼ੁਰੂ ਕੀਤੀ ਹੋਵੇ। ਵਧੀਆ ਘਰ ਬੈਠੇ ਰੁਜ਼ਗਾਰ ਮਿਲ ਰਿਹਾ ਸਾਰਿਆਂ ਨੂੰ ਅਤੇ ਕੰਮ ਕਰਨਾ ਚਾਹੀਦਾ ਇਹ, ਮੈਨੂੰ ਤਾਂ ਵਧੀਆ ਲੱਗਦਾ। ਅਤੇ ਪਰ ਐਵੇਂ ਕਿਸੇ ਨੂੰ ਜਾ ਕੇ ਬੋਲਣਾ ਕੋਈ ਚੰਗੀ ਗੱਲ ਨਹੀਂ ਹੁੰਦੀ ਹੈਗੀ। ਅਤੇ ਉਹਨਾਂ ਦੇ ਹੀ ਨਾਲ ਰਿਲੇਟਡ ਇੱਕ ਵੀਡੀਓ ਬਣਾਈ ਸੀਗੀ, ਮੇਰੇ ਖਿਆਲ 'ਚ ਉਹਨਾਂ ਦਾ ਚੈਨਲ ਸੀਗਾ ਬਾਰਨ ਫੈਮਿਲੀ ਵਲੋਗਸ, ਉਹਨਾਂ ਨੇ ਪਾਈ ਸੀਗੀ ਵੀਡੀਓ, ਉਹਨਾਂ ਨੂੰ ਵੀ ਕਾਫੀ ਕਮੈਂਟ ਕੀਤੇ ਗਲਤ। ਚਲੋ ਆਪਾਂ ਨੂੰ ਵਧੀਆ ਲੱਗਦਾ, ਆਪਾਂ ਨਾ ਕਿਸੇ ਬਾਰੇ ਕੋਈ ਗੱਲ ਸ਼ੇਅਰ ਕਰਦੇ ਹਾਂ, ਜਿਵੇਂ ਹੁਣ ਮੈਂ ਬੋਲੀ ਉਹਨਾਂ ਬਾਰੇ ਤਾਂ ਉਹਨਾਂ ਨੇ ਵੀ ਬੋਲਿਆ, ਅਤੇ ਉਹਨਾਂ ਨੂੰ ਵੀ ਕਹਿਣ ਲੱਗ ਗਏ ਕਿ ਤੂੰ ਫੁਕਰੀ। ਇਹਦੇ 'ਚ ਫੁਕਰੀ ਮਾਰਨ ਵਾਲੀ ਕੋਈ ਗੱਲਬਾਤ ਐਸੀ ਨਹੀਂ ਹੁੰਦੀ ਹੈਗੀ। ਜੇ ਕਿਸੇ ਨੂੰ ਵਧੀਆ ਲੱਗਦਾ ਤਾਂ ਉਹਦੇ ਬਾਰੇ ਬੋਲਦੇ ਨੇ, ਤੁਹਾਨੂੰ ਚੰਗਾ ਲੱਗਦਾ ਤੁਸੀਂ ਵੀ ਬੋਲ ਸਕਦੇ ਹੋ, ਉਹਨਾਂ ਨੇ ਕਿਹੜਾ ਕਿਸੇ ਨੂੰ ਮਨਾ ਕੀਤਾ ਹੈ। ਇਸ ਕਰਕੇ ਕਿਸੇ ਨੂੰ ਐਵੇਂ ਟੰਗਾਂ ਖਿੱਚਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਹੈਗੀ। ਅਤੇ ਇੱਕ ਸੀਗੇ ਉਹਨਾਂ ਦੀ ਹੋਰ ਵੀਡੀਓ ਪਾਈ ਸੀਗੀ ਉਹਨਾਂ ਨੇ, ਕਈ ਦਿਨ ਹੋ ਗਏ। ਭੈਣ ਨੇ ਟਾਈਟਲ ਲਾਇਆ ਸੀਗਾ, ਮੈਂ ਇੰਚ ਉਹਨਾਂ ਤੋਂ ਬਾਹਰ ਨਹੀਂ ਤੇ ਉਹ ਮੇਰੇ ਤੋਂ ਬਾਹਰ ਨਹੀਂ, ਫਿਰ ਵੀ ਸਾਡੀ ਲੜਾਈ ਹੋ ਜਾਂਦੀ ਹੈ। ਤੇ ਇੱਕ ਉਸੇ 'ਤੇ ਕਾਫੀ ਸ਼ੋਰ ਸ਼ਰਾਬਾ ਹੋਇਆ ਭੈਣ ਦੀ ਟਾਈਟਲ ਲਾਏ ਤੇ, ਕਿ ਅਸੀਂ ਤਾਂ ਐਵੇਂ ਹੀ ਤੁਰਦੇ ਫਿਰਦੇ ਹਾਂ। ਕੋਈ ਐਵੇਂ ਨਹੀਂ ਜੀ ਤੁਰਿਆ ਫਿਰਦਾ ਹੁੰਦਾ। ਉਹਨਾਂ ਨੂੰ ਵਧੀਆ ਲੱਗਿਆ ਟਾਈਟਲ, ਉਹਨਾਂ ਨੇ ਆਪਣੇ ਆਪ ਤੇ ਲਾਇਆ, ਕਿਸੇ ਨੂੰ ਉਹਨਾਂ ਨੇ ਕੁਝ ਕਿਹਾ ਹੀ ਨਹੀਂ। ਆਪਣੇ ਆਪ ਤੇ ਉਹਨਾਂ ਨੇ ਟਾਈਟਲ ਲਾਇਆ, ਆਪਦੀ ਵੀਡੀਓ ਤੇ ਲਾਇਆ, ਕਿਸੇ ਨੂੰ ਤਾਂ ਇਹਦੇ ਤੋਂ ਕੋਈ ਇਤਰਾਜ਼ ਨਹੀਂ ਮੰਨਣਾ ਚਾਹੀਦਾ ਹੈਗਾ। ਉਹ ਆਪਣੀ ਵੀਡੀਓ ਤੇ ਕਿਸ ਤਰ੍ਹਾਂ ਮਰਜ਼ੀ ਦਾ ਟਾਈਟਲ ਲਾਉਣ, ਆਪਣੇ ਆਪ ਤੇ ਲਾ ਰਹੇ ਨੇ ਉਹ, ਤੇ ਉਹਨਾਂ ਦੀ ਉਹ ਵੀਡੀਓਜ਼ ਹੁੰਦੀਆਂ ਨੇ। ਤੇ ਆਪਾਂ ਆਪਣੀ ਵੀਡੀਓਜ਼ ਤੇ ਕੋਈ ਵੀ ਟਾਈਟਲ ਲਾ ਸਕਦੇ ਹਾਂ, ਆਪਾਂ ਨੂੰ ਉਹਨਾਂ ਨੇ ਕਦੇ ਮਨਾ ਹੀ ਨਹੀਂ ਕੀਤਾ। ਬਹੁਤ ਲੋਕ ਨੇ ਜਿਹੜੇ ਉਹਨਾਂ ਦੀ ਫੋਟੋ ਲਾ ਕੇ ਆਪਣੇ ਕੁਝ ਇਹੋ ਜਿਹਾ ਟਾਈਟਲ ਲਿਖ ਦਿੰਦੇ ਨੇ ਕਿ ਲੋਕਾਂ ਨੂੰ ਲੱਗਦਾ ਵੀ ਹਾਂ, ਉਹਨਾਂ ਬਾਰੇ ਇਹ ਗਲਤ ਬੋਲਣਗੇ, ਪਰ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ। ਹਰੇਕ ਜਿੰਨੀਆਂ ਵੀ ਵੀਡੀਓਜ਼ ਦੇਖੇ ਨੇ, ਤਕਰੀਬਨ ਕਦੇ ਵੀ ਕਿਸੇ ਨੇ ਉਹਨਾਂ ਬਾਰੇ ਇੱਦਾਂ ਦੀ ਵੀਡੀਓ ਨਹੀਂ ਪਾਈ ਹੈਗੀ ਕਿ ਉਹਨਾਂ ਨੂੰ ਕੋਈ ਗਲਤ ਬੋਲੂਗਾ। ਇਹ ਇੱਕ ਕਿਸਮ ਦਾ ਇਸ ਤਰ੍ਹਾਂ ਦੀਆਂ ਵੀਡੀਓਜ਼ ਪਾਉਣ ਨਾਲ ਇੱਦਾਂ ਲੱਗਦਾ ਵੀ YouTube ਆ ਜਿਹੜਾ ਇੱਕ ਜੰਗ ਦਾ ਮੈਦਾਨ ਬਣ ਚੁੱਕਿਆ, ਵੀ ਇੱਕ ਦੂਸਰੇ ਦੀਆਂ ਐਵੇਂ ਭੈਣਾਂ ਹੀ ਭੈਣਾਂ ਦੀਆਂ ਟੰਗਾਂ ਖਿੱਚੀ ਜਾਂਦੀਆਂ ਨੇ, ਤੇ ਇੱਦਾਂ ਵਧੀਆ ਨਹੀਂ ਲੱਗਦਾ ਹੁੰਦਾ ਇਸ ਤਰ੍ਹਾਂ, ਕਿਉਂਕਿ ਪੰਜਾਬੀ ਹੀ ਪੰਜਾਬੀ ਦਾ ਹੁਣ ਵੈਰੀ ਬਣਿਆ ਪਿਆ ਹੈ, ਖਾਸ ਕਰਕੇ YouTube ਤੇ ਆ ਕੇ। ਵੈਸੇ ਕਿਸੇ ਦਾ ਹੋਰ, ਜਿਵੇਂ ਆਪਾਂ ਕਹਿੰਦੇ ਅੱਗੇ ਵੀ ਵੱਟ ਦਾ ਰੌਲਾ ਏ, ਉਹ ਤਾਂ ਕਿਸੇ ਦਾ ਕੁਝ ਹੈ ਨਹੀਂ, ਬਸ ਹੁਣ ਤਾਂ YouTube ਦਾ ਹੀ ਰੌਲਾ ਹੋਇਆ ਪਿਆ ਚਾਰੇ ਪਾਸੇ ਜੇ ਦੇਖੀਏ। ਤੇ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ ਜੀ। ਸਾਰੇ ਆਪਦੀ ਆਪਦੀ ਮਿਹਨਤ ਕਰੋ, ਸਾਰਿਆਂ ਨੂੰ ਆਪਣੀ ਮਿਹਨਤ ਦਾ ਫਲ ਆ ਜਿਹੜਾ ਜ਼ਰੂਰ ਮਿਲੂਗਾ। ਤੇ ਆਪਦਾ ਵਧੀਆ ਵਧੀਆ ਸਾਰਿਆਂ ਨੂੰ ਕਮੈਂਟ ਕਰਿਆ ਕਰੋ ਤਾਂ ਜੋ ਅੱਗੇ ਵੀ ਵਧੀਆ ਲੱਗੇ, ਤੇ ਸਾਰਿਆਂ ਨੂੰ ਮੋਟੀਵੇਸ਼ਨ ਮਿਲਣੀ ਚਾਹੀਦੀ ਹੈ। ਡੀਮੋਟੀਵੇਟ ਨਾ ਕਰਿਆ ਕਰੋ ਕਿਸੇ ਨੂੰ ਵੀ, ਤੇ ਸਾਰੇ ਆਪਣਾ ਰਲ ਮਿਲ ਕੇ ਰਹਿਣਾ ਚਾਹੀਦਾ। ਤੇ ਲੋ ਜੀ, ਇੱਥੇ ਗੱਲਾਂ ਬਾਤਾਂ ਕਰਦੇ ਕਰਦੇ ਮੈਂ ਮਸਾਲਾ ਇਹ ਸੀਗਾ ਜਿਹੜਾ ਪੀਸਣਾ ਸੀ, ਸੁੱਕਣਾ, ਮੈਂ ਪਾ ਦਿੱਤਾ। ਕਾਫੀ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ। ਬਾਕੀ ਸਾਰੀਆਂ ਨੇ ਜਿਹੜੀ ਮੈਂ ਇਹ ਥੈਲੀਆਂ ਦੇ ਵਿੱਚੋਂ ਕੱਢ ਕੇ ਸਾਰੇ ਅਲੱਗ-ਅਲੱਗ ਥਾਲਾਂ ਦੇ ਵਿੱਚ, ਪਲੇਟਾਂ ਦੇ ਵਿੱਚ ਪਾ ਲੈਂਦੇ ਨੇ, ਤਾਂ ਜੋ ਇਹ ਚੰਗੀ ਤਰ੍ਹਾਂ ਸੁੱਕ ਜਾਣ ਤੇ ਆਪਣੇ ਪੀਸਣ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹ ਮਸਾਲਾ ਬਣਾਉਣ ਦੀ, ਗਰਮ ਮਸਾਲਾ ਬਣਾਉਣ ਦੀ ਮੈਂ ਪਹਿਲਾਂ ਵੀ ਇਹ ਰੈਸਿਪੀ ਸ਼ੁਰੂ ਸ਼ੇਅਰ ਕੀਤੀ ਹੋਈ ਹੈ, ਤੇ ਉਹਦਾ ਲਿੰਕ ਹੈ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ, ਤੁਸੀਂ ਦੇਖ ਸਕਦੇ ਹੋ ਜੇ ਤੁਸੀਂ ਬਣਾਉਣਾ ਹੋਵੇ। ਇੱਥੇ ਇਹਦੇ ਵਿੱਚ ਮੈਂ ਦੋ ਚੀਜ਼ਾਂ ਨੇ ਜਿਹੜੀਆਂ ਹੋਰ ਐਡ ਕੀਤੀਆਂ ਨੇ ਅੱਜ। ਇੱਕ ਹੁੰਦਾ ਜੀ ਕੜੀ ਪੱਤਾ, ਇੱਕ ਹੁੰਦਾ ਸੁਹਾਂਜਣਾ, ਮੋਰਿੰਗਾ ਕਹਿ ਦਿੰਦੇ ਨੇ। ਇਹ ਆਪਣੇ ਖੇਤ ਲੱਗੇ ਹੋਏ ਸੀਗੇ, ਮੈਂ ਉਹਨਾਂ ਦੇ ਵੀ ਪੱਤੇ ਸੀਗੇ ਜਿਹੜੇ ਸੁਕਾ ਕੇ ਉਹ ਵੀ ਨਾਲ ਲਏ ਨੇ, ਕਿਉਂਕਿ ਕਈ ਵਾਰ ਹੁੰਦਾ ਨਾ ਟਾਈਮ ਤੇ ਆਪਣੇ ਕੋਲ ਲੀਫ ਨਹੀਂ ਹੁੰਦੇ ਹੈ ਕੜੀ ਪੱਤੇ ਜਾਂ ਸੁਹਾਂਜਣੇ ਦੇ, ਤਾਂ ਕਰਕੇ ਉਹ ਵੀ ਮੈਂ ਇੱਥੇ ਨਾਲ ਹੀ ਸੁਕਾ ਲਏ ਨੇ, ਤੇ ਉਹਨਾਂ ਨੂੰ ਮੈਂ ਮਸਾਲੇ ਦੇ ਨਾਲ ਹੀ ਗ੍ਰਾਈਂਡ ਕਰ ਲੂੰਗੀ ਤਾਂ ਜੋ ਕੋਈ ਪ੍ਰੋਬਲਮ ਨਾ ਆਪਾਂ ਨਾ ਆਵੇ। ਇਸ ਕਰਕੇ ਮੈਂ ਸੁਕਾ ਲਏ ਸੀਗੇ ਤੇ ਨਾਲ ਹੀ ਆਪਾਂ ਪੀਸ ਲਵਾਂਗੇ।
ਇੱਥੇ ਅੰਬਰ ਮੈਨੂੰ ਪੁੱਛ ਰਿਹਾ ਸੀਗਾ ਕਿ ਇਹ ਮਸਾਲਾ ਇਹ ਜਿਹੜਾ ਵੀ ਡੈਡੀ ਦੇ ਸਮਾਨ ਨੇ, ਕਿਉਂਕਿ ਡੈਡੀ ਸਾਡੇ ਬਣਾਉਂਦੇ ਰਹਿੰਦੇ ਨੇ ਇਸ ਤਰ੍ਹਾਂ ਆਪਣੇ ਸਿਹਤ ਨਾਲ ਰਿਲੇਟਡ ਫੱਕੀਆਂ ਘਰੇ, ਤਾਂ ਕਰਕੇ ਮੈਂ ਪੁੱਛ ਰਿਹਾ ਸੀਗਾ। ਇਹਨੂੰ ਅੱਜ ਛੁੱਟੀ ਸੀਗੀ, ਬੱਚਿਆਂ ਨੂੰ ਕਾਫੀ ਛੁੱਟੀਆਂ ਆ ਗਈਆਂ ਸੀਗੀਆਂ, ਵਿਸਾਖੀ ਦੀ ਸੀਗੀ ਅਤੇ ਇੱਕ ਦੋ ਇੱਕ ਛੁੱਟੀ ਹੋਰ ਸੀਗੀ ਮੰਡੇ ਦੀ, ਅਤੇ ਘਰ ਸੀਗਾ ਅੱਜ। ਅਤੇ ਲਓ ਜੀ, ਆਪਾਂ ਸਾਰਾ ਸੀਗਾ ਜਿਹੜਾ ਸਾਫ਼ ਕਰਿਆ, ਨਾਲੇ ਵਿੱਚ ਦੇਖਿਆ ਵੀ ਕੁਝ ਹੈ ਤਾਂ ਨਹੀਂ ਕੰਕਰ ਵਗੈਰਾ, ਅਤੇ ਨਾਲ ਹੀ ਇਹਨੂੰ ਆਪਾਂ ਸੁੱਕਣਾ ਪਾ ਦਿੱਤਾ। ਅਤੇ ਅੱਜ ਸੀਗੇ ਖੇਤ ਕੰਮ ਕਰਦੇ, ਸਰ੍ਹੋਂ ਕੱਟਦੇ। ਲਓ ਜੀ, ਮਸਾਲਾ ਸੀਗਾ ਜਿਹੜਾ ਸੁਕਾਉਣ ਤੋਂ ਬਾਅਦ ਮੈਂ ਗ੍ਰੈਂਡ ਕਰ ਲਿਆ। ਸਾਰੀਆਂ ਸਮਾਨ ਸੀਗਾ ਜਿਹੜਾ ਉਹਨਾਂ ਨੂੰ ਮੈਂ ਗ੍ਰੈਂਡ ਕਰਕੇ ਇੱਕ ਪਰਾਂਤ ਦੇ ਵਿੱਚ ਇਕੱਠਾ ਕਰ ਲਿਆ ਸੀਗਾ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਜੋ ਆਪਣੇ ਡੱਬੇ ਦੇ ਵਿੱਚ ਪਾਉਣਾ ਡੇਲੀ ਯੂਜ਼ ਕਰਨ ਵਾਸਤੇ, ਉਹ ਵੀ ਆਪਾਂ ਪਾ ਲਵਾਂਗੇ, ਅਤੇ ਨਾਲ ਹੀ ਜੋ ਆਪਣਾ ਬਚ ਜੂਗਾ ਉਹਨੂੰ ਆਪਾਂ ਕਿਸੇ ਏਅਰ ਟਾਈਟ ਲਿਫਾਫੇ ਦੇ ਵਿੱਚ ਪਾ ਲਵਾਂਗੇ ਜਾਂ ਫਿਰ ਕਿਸੇ ਹੋਰ ਕੰਟੇਨਰ ਦੇ ਵਿੱਚ ਭਰ ਲਵਾਂਗੇ। ਜੋ ਆਪਣਾ ਲਿਫਾਫਾ ਹੋਊਗਾ ਉਹਨੂੰ ਆਪਾਂ ਚੰਗੀ ਤਰ੍ਹਾਂ ਖਾਸ ਇਹ ਸਪੈਸ਼ਲ ਪੈਕੇਟ ਜੇ ਹੁੰਦੇ ਨੇ ਉਹਨਾਂ ਦੇ ਵਿੱਚ ਆਪਾਂ ਪਾ ਲੈਂਦੇ ਹੁੰਦੇ ਹਾਂ, ਅਤੇ ਉਹਨੂੰ ਚੰਗੀ ਤਰ੍ਹਾਂ ਉੱਪਰੋਂ ਰਬੜ ਨਾਲ ਟਾਈਟ ਕਰ ਲੈਂਦੇ ਹੁੰਦੇ ਹਾਂ। ਅਤੇ ਲਓ ਜੀ, ਇੱਧਰ ਆ ਗਏ ਡੈਡੀ ਅਤੇ ਅੰਬਰ, ਖੇਤੋਂ ਆਏ ਨੇ, ਇਹ ਸਰ੍ਹੋਂ ਕੱਢਦੇ ਸੀਗੇ, ਲੈ ਕੇ ਆਏ ਨੇ ਹੁਣ। ਅਤੇ ਅੱਜ ਇਹਨੂੰ ਛੁੱਟੀ ਸੀਗੀ ਅਤੇ ਨਾਲ ਚਲਾ ਗਿਆ ਸੀਗਾ ਇਹ ਵੀ। ਦੋ ਤਿੰਨ ਦਿਨ ਦੀ ਵੀਡੀਓਜ਼ ਕਲਿੱਪ ਇਕੱਠੀ ਕਰਕੇ ਫਿਰ ਮੈਂ ਇਹ ਵੀਡੀਓ ਹੈ ਜਿਹੜੀ ਅੱਜ ਬਣਾਈ ਹੈ ਅਤੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ।
ਨਹੀਂ ਵੱਜਦਾ ਪੁੱਤ, ਕੱਟਣਗੇ ਉਹ।
ਲਓ ਜੀ, ਚੰਗੀ ਤਰ੍ਹਾਂ ਸਰੋਂ ਨੂੰ ਝਾੜ ਨਾਲ ਲਾਉਣ ਤੋਂ ਬਾਅਦ ਹੈ ਨਾ ਸਾਫ਼ ਕਰਕੇ ਸੁਕਾਈ ਦੂਸਰੇ ਦਿਨ। ਫਿਰ ਇਹ ਤੀਸਰੇ ਦਿਨ ਦੀ ਛੋਟੀ ਜਿਹੀ ਕਲਿੱਪ ਹੈ ਇਹ। ਉਸ ਤੋਂ ਬਾਅਦ ਫਿਰ ਮੰਮੀ ਔਰ ਡੈਡੀ ਨੇ ਇਹਨਾਂ ਨੂੰ ਪੱਖਾ ਲਾ ਕੇ ਸਾਰੀ ਡਾਈ ਹੈ ਸਰੋਂ। ਵਧੀਆ ਹੋ ਗਈ ਸੀਗੀ, ਝਾੜ ਇਸ ਵਾਰ ਵਧੀਆ ਰਿਹਾ ਇਸ ਸਰੋਂ ਦਾ। ਤੇ ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵਧੀਆ ਲੱਗੀ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ।